ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਵਿੱਚ ਵ- ਵਸਦੀਆਂ ਸਮੂਹ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਜੀ ਕਿ ਗੁਰਦੁਆਰਾ ਸ੍ਰੀ ਗੁਰੂ ਨਾਨਕ ਦਰਬਾਰ ਰੋਮ ਇਟਲੀ ਵਿਖੇ ਜੋ ਕਿ ਆਪਣਾ ਅਸਥਾਨ ਸਥਿਤ ਹੈ, ਸੰਗਤਾਂ ਨੂੰ ਬੇਨਤੀ ਹੈ ਜੀ ਕਿ ਇਸ ਅਸਥਾਨ ਦੇ ਕਾਰਜ ਪਿਛਲੇ ਕਈ ਸਾਲਾਂ ਤੋਂ ਚੱਲ ਰਹੇ ਹਨ। ਇਹ ਬਿਲਡਿੰਗ ਆਪਾਂ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਖਰੀਦੀ ਹੈ ਤੇ ਜਿਹਦੇ ਵਿੱਚ ਹਾਲੇ ਤੱਕ ਕਾਫੀ ਸਾਰੀ ਮਾਇਆ, ਜਦੋਂ ਇਹ ਬਿਲਡਿੰਗ ਦਾ ਕਾਰਜ ਆਰੰਭ ਕੀਤਾ ਸੀ ਤੇ ਬੜੀ ਸੰਗਤ ਐਸੀ ਸੀ ਜਿਹੜੇ ਕਿ ਇੱਥੋਂ ਛੱਡ ਕੇ ਹੋਰ ਦੇਸ਼ਾਂ ਦੇ ਵਿੱਚ ਸ਼ਿਫਟ ਹੋ ਗਏ ਸਨ। ਉਹ ਵੀ ਚਾਹੁੰਦੇ ਸਨ ਵੀ ਅਸੀਂ ਇਸ ਅਸਥਾਨ ਦੀ ਸੇਵਾ ਕਰ ਸਕੀਏ। ਸੰਗਤ ਦੇ ਸਹਿਯੋਗ ਦੇ ਨਾਲ ਆਪਾਂ ਸਾਰੀ ਸੰਗਤ ਨੇ ਰਲ ਮਿਲ ਕਰਕੇ ਇਹ ਫੈਸਲਾ ਲਿਆ ਹੈ ਕਿ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਫੰਡ ਵਾਸਤੇ ਜਿਸ ਵੀ ਕਿਸੇ ਵੀਰ ਨੇ, ਭਰਾ ਨੇ ਸੇਵਾ ਕਰਨੀ ਹੋਵੇ, ਸਕਰੀਨ ਦੇ ਉੱਤੇ ਆਪਾਂ ਅਕਾਊਂਟ ਨੰਬਰ ਚੱਲ ਰਿਹਾ ਹੈ। ਸੰਗਤ ਨੂੰ ਬੇਨਤੀ ਹੈ ਕਿ ਆਪ ਕਿਸੇ ਵੀ ਦੇਸ਼ ਦੇ ਵਿੱਚ ਬੈਠੇ ਹੋ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸੇਵਾ ਆਪ ਜੀ ਬਿਲਡਿੰਗ ਫੰਡ ਦੀ ਕਰਨੀ ਚਾਹੁੰਦੀਆਂ ਹੋਵੋ ਤੇ ਆਪ ਜੀ ਸਕਰੀਨ ਦੇ ਉੱਤੇ ਅਕਾਊਂਟ ਨੰਬਰ ਚੱਲ ਰਿਹਾ ਹੈ, ਆਪ ਜੀ ਵੱਧ ਚੜ੍ਹ ਕੇ ਇਸ ਬਿਲਡਿੰਗ ਦੇ ਵਿੱਚ ਹਿੱਸਾ ਪਾਉਣ ਦੀ ਕਿਰਪਾਲਤਾ ਕਰੋ ਜੀ। ਬੇਨਤੀ ਨੂੰ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।